Punjab Chandigarh college teacher union ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਅੰਮ੍ਰਿਤਸਰ ਡੀਸੀ ਦਫ਼ਤਰ ਦੇ ਬਾਹਰ ਬੈਠ ਕੇ ਅਧਿਆਪਕਾਂ ਵੱਲੋਂ ਕੀਤਾ ਗਿਆ ਅਤੇ ਫਿਰ ਡੀਸੀ ਦਫ਼ਤਰ ਵਿੱਚ ਜਾ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਦਿੱਤਾ।
ਐਜੂਕੇਸ਼ਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਵਿਰੋਧੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ
ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਝੂਠੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੂੰਗੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਏ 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 ਹਾਏ। ਸਿੱਖ ਮੁੱਖ ਮੰਤਰੀ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ।
Seema Jaitley, state president P C C T U.
ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਤੁਹਾਡੇ ਵੱਲੋਂ ਕੀ ਕਹਿਣਾ?
ਸਾਡੀ ਡਿਮਾਂਡ ਇਸ ਵੇਲੇ ਜਿਹੜੀ ਮੇਜਰ ਡਿਮਾਂਡ ਹੈ ਜੀ, ਉਹ ਹੈਗੀ ਹੈ ਕਿ ਇੱਕ ਤਾਂ ਸਾਡੀਆਂ ਜਿਹੜੀਆਂ ਗ੍ਰਾਂਟਸ ਹੈ, ਉਹ ਐਨਹਾਂਸਡ ਆਉਣੀਆਂ ਚਾਹੀਦੀਆਂ। ਸੈਵਨਥ ਪੇ ਕਮਿਸ਼ਨ ਦੀ ਇੰਪਲੀਮੈਂਟੇਸ਼ਨ ਹਾਲੇ ਤੱਕ ਨਹੀਂ ਹੋਈ। ਸੋ ਗ੍ਰਾਂਟ ਪਲੱਸ ਇੰਪਲੀਮੈਂਟੇਸ਼ਨ ਅੱਜ ਦਾ ਸਾਡਾ ਬਹੁਤ ਵੱਡਾ ਮੁੱਦਾ ਹੈ। ਅਸੀਂ ਲੜੀਵਾਰ ਸਟ੍ਰਾਈਕ ਕਰ ਰਹੇ ਹਾਂ। ਪੰਜ ਤਰੀਕ ਨੂੰ ਅਸੀਂ ਕੀਤੀ, ਟੀਚਰਸ ਡੇ ਨੂੰ ਅਸੀਂ ਐਜ਼ ਅ ਬਲੈਕ ਡੇ ਮਨਾਇਆ। ਉਸ ਤੋਂ ਬਾਅਦ ਅਸੀਂ ਵੀਹ ਤਰੀਕ ਨੂੰ ਫਿਰ ਦੋ ਪੀਰੀਅਡਸ ਦੀ ਸਟ੍ਰਾਈਕ ਕੀਤੀ। ਹੁਣ ਅੱਜ ਅਸੀਂ ਡਿਸਟ੍ਰਿਕਟ ਰੈਲੀ ਕੀਤੀ ਹੈ। ਜਦ ਤੱਕ ਸਾਡੀ ਸੈਵਨਥ ਪੇ ਕਮਿਸ਼ਨ ਦੀ ਡਿਮਾਂਡ ਨਹੀਂ ਮੰਨੀ ਜਾਂਦੀ, ਇੰਪਲੀਮੈਂਟ ਨਹੀਂ ਹੁੰਦਾ ਇੱਕ ਸੌ ਛੱਤੀ ਪ੍ਰਾਈਵੇਟ ਏਡਡ ਕਾਲਜਸ, ਤਦ ਤੱਕ ਸਾਡਾ ਸੰਘਰਸ਼ ਚੱਲਦਾ ਰਹੇਗਾ।
ਮੈਮ, ਅੱਜ ਤੁਸੀਂ ਪ੍ਰੋਟੈਸਟ ਕੀਤਾ ਕਿ ਅੱਜ ਇਸ ਦਾ ਮੈਮੋਰੰਡਮ ਵੀ ਦਿੱਤਾ ਜਾਏਗਾ ਤੇ
ਹਾਂਜੀ। ਹਾਂਜੀ।
ਕਿਹਨੂੰ ਮੈਮੋਰੰਡਮ ਦੇ?
ਅ- ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਵਾਂਗੇ, ਜਿਹੜਾ ਕਿ ਥਰੂ ਡੀਸੀ ਸਾਡੇ ਸੀਐਮ ਸਾਹਿਬ ਕੋਲ ਜਾਏਗਾ।
ਮੈਮ, ਅਗਰ ਮੰਗਣਾ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ
ਆਉਣ ਵਾਲੇ ਸਮੇਂ 'ਚ ਸਾਡਾ ਜਿਹੜਾ ਇਹ, ਅ, ਹੈਗਾ ਸੰਘਰਸ਼, ਉਹ ਤੇਜ਼ ਹੋ ਜਾਏਗਾ।
ਕਿਸ ਤਰੀਕੇ ਤੇਜ਼ ਕੀਤਾ?
ਤੇਜ਼ ਰੈਲੀਜ਼, ਧਰਨੇ, ਪ੍ਰੋਟੈਸਟ, ਕਲਾਸਸ ਸਫਰ ਕਰਨਗੀਆਂ, ਸਟੂਡੈਂਟਸ ਨੂੰ ਨਾਲ ਲਵਾਂਗੇ, ਸਟੂਡੈਂਟਸ ਦੇ ਨਾਲ ਫਿਰ ਅਸੀਂ ਧਰਨੇ ਲਾਵਾਂਗੇ। ਸੋ ਜਿਹੜਾ ਸਾਡਾ ਪ੍ਰੋਟੈਸਟ ਹੈ, ਉਹ ਤੇਜ਼ ਹੋਏਗਾ, ਤਿੱਖਾ ਕਰਾਂਗੇ, ਤਾਂ ਕਿ ਇਹ ਸਰਕਾਰ ਜਿਹੜੀ ਟੀਚਰਸ ਨੂੰ ਇੰਨਾ ਤੰਗ ਕਰ ਰਹੀ ਹੈ। ਸਰ, ਇਹ ਜਿਹੜਾ ਸਾਡਾ ਸਕੇਲ ਹੈਗਾ, ਇਹ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਮਿਲਣਾ ਸੀ। ਹੁਣ ਦਸ ਸਾਲ ਬਾਅਦ ਨਵਾਂ ਪੇ ਜਿਹੜਾ ਕਮਿਸ਼ਨ ਹੈ, ਉਹ ਸੈਂਟਰ ਗਵਰਨਮੈਂਟ ਬਿਠਾਉਣ ਜਾ ਰਹੀ ਹੈ, ਪਰ ਪੰਜਾਬ ਐਸੀ ਸਟੇਟ ਹੈ ਜਿਨੇ ਹਾਲੇ ਤੱਕ ਉਹਨੂੰ ਇੰਪਲੀਮੈਂਟ ਨਹੀਂ ਕੀਤਾ।
ਕੀ ਕਾਰਨ ਕੀ ਸਮਝਦੇ?
ਇਹ ਸਰਕਾਰ ਦੀਆਂ ਨੀਤੀਆਂ ਔਰ ਬਦ ਨੀਤੀਆਂ।
ਬਦਨੀਤੀਆਂ ਜਿਨ੍ਹਾਂ ਨੇ ਹਾਲੇ ਤੱਕ ਟੀਚਰਸ ਨੂੰ ਉਹਨਾਂ ਦੇ ਰਾਈਟਸ ਨਹੀਂ ਦਿੱਤੇ। ਪਹਿਲੇ ਕਾਂਗਰਸ ਸਰਕਾਰ ਸੀ, ਉਹਦੇ ਖਤਮ ਹੋਣ ਦਾ ਕਾਰਨ ਹੀ ਹੈ ਕਿ ਉਹਨੇ ਟੀਚਰਸ ਨੂੰ ਤੰਗ ਕੀਤਾ। ਅਸੀਂ ਖੁੱਲ੍ਹ ਕੇ ਪੰਜਾਬ ਸਰਕਾਰ ਦੀ ਸਪੋਰਟ ਕੀਤੀ, ਵੋਟਾਂ ਪਵਾਈਆਂ, ਕਿਉਂਕਿ ਸਾਨੂੰ ਲੱਗਦਾ ਸੀ ਵੀ ਹੈਲਥ ਔਰ ਐਜੂਕੇਸ਼ਨ ਇਹਨਾਂ ਦੀ ਪ੍ਰਾਇਓਰਿਟੀ ਹੈ। ਪਰ ਇਹ ਸਰਕਾਰ ਨੇ ਆ ਕੇ ਸਾਨੂੰ ਝਟਕੇ ਹੀ ਦਿੱਤੇ ਹੈ, ਕੋਈ ਬੈਨੀਫਿਟ ਨਹੀਂ ਦਿੱਤਾ, ਤਨਖਾਹ ਨਹੀਂ ਟੀਚਰਸ ਦੀ ਵਧੀ, ਕੋਈ ਉਹਨਾਂ ਦੇ ਜਿੰਨੇ ਵੀ ਇਸ਼ੂਜ਼ ਹੈਗੇ ਆ, ਚਾਹੇ ਉਹ ਗ੍ਰਾਂਟਾਂ ਵਾਲੇ ਆ ਜਾਂ ਕੋਈ ਇਸ਼ੂ ਇਹਨਾਂ ਨੇ ਸਾਡਾ ਸੌਰਟ ਆਊਟ ਨਹੀਂ ਕੀਤਾ, ਬਲਕਿ ਇਹਨਾਂ ਨੇ ਸਾਡੇ ਨਾਲ ਸ਼ਰਾਰਤ ਕਰਕੇ ਜਿਹੜੀ ਸਾਡੀ ਏਜ ਆਫ ਰਿਟਾਇਰਮੈਂਟ ਸੱਠ ਸਾਲ ਹੈ, ਉਹਨੂੰ ਵੀ ਅਠਵੰਜਾ।
ਮੈਮ, ਸੀਐਮ ਚੰਡੀਗੜ੍ਹ ਜਾ ਕੇ ਸੀਐਮ ਕੋਠੀ ਦਾ ਵੀ ਘਿਰਾਓ ਕੀਤਾ ਜਾਊਗਾ?
ਪਹਿਲੇ ਅਸੀਂ ਜਿਹੜੀ ਦਵਾਂਗੇ ਉਹ ਡੀਪੀਆਈ ਕਾਲਜਸ ਦੇ ਬਾਹਰ ਧਰਨਾ ਦੇਵਾਂਗੇ, ਕਿਉਂਕਿ ਸਾਨੂੰ ਬਿਊਰੋਕ੍ਰੇਸੀ ਵੀ ਕੋਈ ਬਹੁਤ ਅੱਛਾ ਰਿਸਪੌਂਸ ਨਹੀਂ ਦੇ ਰਹੀ, ਸਾਡੀਆਂ ਫਿਕਸੇਸ਼ਨਸ ਔਰ ਜਿਹੜਾ ਇੰਪਲੀਮੈਂਟੇਸ਼ਨ ਪਾਰਟ ਹੈ ਉਹਨੂੰ ਡਿਲੇ ਕਰ ਰਹੀ ਹੈ।
ਮੈਂ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਡਿਸਟ੍ਰਿਕਟ ਕੌਂਸਲ। ਅੱਜ ਦਾ ਇਹ ਧਰਨਾ ਜਿਹੜਾ ਸਾਡਾ Punjab and Chandigarh college teacher union ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲਗਾਇਆ ਗਿਆ।
ਆ ਜਾਓ ma'am. ਮੈਮ, ਗੱਲਾਂ ਬਾਤਾਂ ਹੀ ਮਾਰੀ ਕਮਾਈ।
ਅੱਜ ਤੋਂ ਦੋ ਸਾਲ ਪਹਿਲਾਂ ਜਦੋਂ ਆਪ ਸਰਕਾਰ ਨੇ ਜਿਹੜਾ ਚਾਰਜ ਲੈਣਾ ਸੀ, ਉਹਨਾਂ ਨੇ ਸਾਡੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ, ਜਦੋਂ ਅਸੀਂ ਆਵਾਂਗੇ ਔਰ ਤੁਹਾਡੀ ਟੀਚਰ ਦੀਆਂ ਸਾਰੀਆਂ ਡਿਮਾਂਡਸ ਜਿਹੜੀਆਂ ਪੂਰੀਆਂ ਕਰਾਂਗੇ।
ਮੈਮ, ਇੱਧਰ ਪਲੀਜ਼। ਨੀਰਜਾ ਮੈਮ,
ਪਰ ਦੋ ਸਾਲ ਹੋ ਗਏ ਨੇ, ਇਹ ਆਪ ਜਿਹੜੇ ਆਮ ਆਦਮੀ ਸਰਕਾਰ ਇਹ ਸਾਨੂੰ ਧੋਖਾ ਦੇ ਰਹੀ ਹੈ, ਸਾਡੀਆਂ ਡਿਮਾਂਡਸ ਪੂਰੀਆਂ ਨਹੀਂ ਕਰ ਕਰ ਰਹੀ।
ਬੀ ਆਰ ਮੈਮ, ਆਓ ਇੱਧਰ। ਰਈਆ,
ਜਿਵੇਂ ਸੈਵਨਥ ਪੇ ਕਮਿਸ਼ਨ ਹੈ, ਇਹਦੇ ਨਾਲ ਹੋਰ ਬੜੀਆਂ ਡਿਮਾਂਡਾਂ, ਲਗਭਗ ਚੌਦਾਂ ਡਿਮਾਂਡਾਂ ਨੇ ਜਿਨ੍ਹਾਂ ਉਹਨਾਂ ਨੇ ਵਾਅਦਾ ਕੀਤਾ ਸੀ ਅਸੀਂ ਆਉਣ ਤੇ ਪੂਰੀਆਂ ਕਰਾਂਗੇ।
ਆ ਜਾਓ, ਕੋਈ ਨਹੀਂ, ਹਾਜ਼ਰੀ ਲੱਗ ਗਈ ਤੁਹਾਡੀ, ਮੇਰੇ ਕੋਲ ਹੈਗੀ ਆ।
ਇਸ ਕਰਕੇ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਪੱਤਰ ਜਿਹੜਾ ਉਹ ਲਿਖਿਆ ਵੀ ਸਾਨੂੰ ਮੀਟਿੰਗ ਦਿੱਤੀ ਜਾਏ। ਉਹ ਪੱਤਰ ਦੀ ਕਾਪੀ ਅਸੀਂ ਡਿਪਟੀ ਕਮਿਸ਼ਨਰ ਦੇ ਰਾਹੀਂ ਜਿਹੜੀ ਭਿਜਵਾਵਾਂਗੇ ਵੀ ਸਾਡੇ ਜਿਹੜੇ Punjab and Chandigarh college teacher union ਦੇ ਜਿਹੜੇ ਆਫਿਸ ਬੀਅਰਰ ਹੈ, ਉਹਨਾਂ ਨੂੰ ਇੱਕ ਮੀਟਿੰਗ ਦਿੱਤੀ ਜਾਏ ਔਰ ਸਾਡੀ ਜਿਹੜੀਆਂ ਡਿਮਾਂਡਸ ਨੇ ਉੱਤੇ ਜਿਹੜਾ ਗੌਰ ਕੀਤਾ ਜਾਏ, ਜਿਹਨੂੰ ਤੁਸੀਂ ਆਪਣੀ ਪਾਰਟੀ ਦਾ ਹਿੱਸਾ ਬਣਾ ਕੇ ਇਲੈਕਸ਼ਨ ਜਿੱਤੀ ਸੀ, ਅੱਜ ਉਹ ਭੁੱਲ ਗਏ ਨੇ। ਇਸ ਕਰਕੇ ਸਾਡੀਆਂ ਡਿਮਾਂਡਸ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਜੇ ਡਿਮਾਂਡਸ ਨਹੀਂ ਪੂਰੀਆਂ ਕੀਤੀਆਂ ਜਾਣਗੀਆਂ, ਆਉਣ ਵਾਲੇ ਦਿਨਾਂ ਤੇ ਅਸੀਂ ਪੰਦਰਾਂ ਤਰੀਕ ਨੂੰ ਕੈਂਡਲ ਮਾਰਚ ਵੀ ਕਰਾਂਗੇ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਰੈਲੀ ਵੀ ਕਰਾਂਗੇ ਤੇ ਪੰਜਾਬ ਲੈਵਲ ਦਾ ਸਟੇਟ ਲੈਵਲ ਦੀ ਰੈਲੀ ਵੀ ਕਰਾਂਗੇ। ਜੇ ਹੋ ਸਕਿਆ ਤੇ ਉਚੇਰੀ ਸਿੱਖਿਆ ਮੰਤਰੀ ਬੈਂਸ ਸਾਹਿਬ ਦਾ ਜਿਹੜਾ ਰੈਜ਼ੀਡੈਂਸ ਹੈ, ਉਹਨੂੰ ਵੀ ਆਪਾਂ ਜਿਹੜਾ ਘਿਰਾਓ ਕਰਾਂਗੇ।
ਔਰ ਆਏ ਹੋਏ ਸਾਡੇ ਪੀਸੀਸੀਟੂ ਦੇ ਜਿਹੜੇ ਜੁਝਾਰੂ ਸਾਥੀ ਹੈ,
ਇਹ ਜੀ ਸਰ, ਨਾਮ ਬੋਲ ਕੇ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਮੁੱਖ ਮੰਗਾਂ ਹੈ?
ਮੈਂ doctor Gurdas Singh Sekhon, General Secretary, Punjab and Chandigarh College Teacher Union.
ਉਹਨਾਂ ਨੂੰ ਸੰਬੋਧਨ ਕਰਨ। ਇਸ ਤੋਂ ਬਾਅਦ ਦੋਸਤੋ, ਆਪਾਂ ਕੋਈ ਸਿਰਫ ਪੰਜ ਤਾਂ ਦਸ ਮਿੰਟ ਦੇ ਵਿੱਚ ਤਕਰੀਰ ਕਰਕੇ, ਮੈਨੂੰ ਹੁਣੇ ਮੈਸੇਜ ਮਿਲਿਆ, ਡੀਸੀ ਮੈਡਮ ਬੈਠੇ ਨੇ, ਆਪਾਂ ਥੋੜਾ ਸਮਾਂ ਲਾ ਕੇ ਤੇ ਡੀਸੀ ਆਫਿਸ ਵੱਲ ਜਿਹੜਾ ਮਾਰਚ ਕਰਕੇ ਜਾਣਾ, ਉੱਥੇ ਜਿਹੜਾ ਮੈਮੋਰੰਡਮ ਜਿਹੜਾ ਅਸੀਂ ਦੇਣਾ।
ਅੱਜ ਇਹ ਜਿਹੜਾ ਧਰਨਾ ਹੈਗਾ, ਡਿਸਟ੍ਰਿਕਟ ਲੈਵਲ ਦਾ ਪ੍ਰੋਟੈਸਟ ਹੈ। ਇਹ Punjab and Chandigarh College Teacher Union ਨੇ ਪਿੱਛੇ ਆਪਣੀ ਬਠਿੰਡਾ ਡੀਏਵੀ ਕਾਲਜ ਦੇ ਵਿੱਚ ਐਗਜ਼ੈਕਟਿਵ ਕਮੇਟੀ ਹੋਈ ਸੀ, ਉੱਥੇ ਇੱਕ ਚੇਨ ਪ੍ਰੋਟੈਸਟ ਅਸੀਂ ਸ਼ੁਰੂ ਕੀਤਾ, ਜਿਹਦੇ ਤਹਿਤ ਅਸੀਂ ਵੀਹ ਸਤੰਬਰ ਨੂੰ ਪਹਿਲਾਂ ਦੋ ਪੀਰੀਅਡ ਦਾ ਹਰੇਕ ਕਾਲਜ ਦੇ ਵਿੱਚ ਧਰਨਾ ਦੇ ਚੁੱਕੇ ਹਾਂ।
ਇਸ ਤੋਂ ਬਾਅਦ ਫਿਰ ਸਾਡੇ ਜ਼ਿਲ੍ਹੇ ਦੇ ਸੈਕਟਰੀ ਹੀਰਾ ਸਿੰਘ ਜੀ ਆਏ ਹੋਏ ਸਾਰੇ ਸਾਥੀਆਂ ਦਾ ਜਿਹੜਾ ਉਹ ਧੰਨਵਾਦ ਕਰਾਂਗਾ। ਮੈਂ ਬੇਨਤੀ ਕਰਾਂਗਾ ਡਾਕਟਰ ਸੀਮਾ ਜੇਤਲੀ ਮੈਡਮ ਪਲੀਜ਼।
ਅੱਜ ਇਹ ਸੈਕੰਡ ਜਿਹੜਾ ਪ੍ਰੋਜੈਕਟ ਹੈਗਾ, ਉਹਦੇ ਤਹਿਤ ਸਾਰੇ ਪੰਜਾਬ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਟਰਾਂ ਦੇ ਉੱਪਰ ਇਹ ਧਰਨਾ ਦਿੱਤਾ ਜਾ ਰਿਹਾ, ਜਿਹਦੇ ਵਿੱਚ ਇੱਕ ਸੌ ਛੱਤੀ ਜਿਹੜੇ ਸਾਡੇ ਏਡਡ ਕਾਲਜਸ ਆ ਪੰਜਾਬ ਦੇ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਡਿਮਾਂਡਸ ਪੈਂਡਿੰਗ ਆ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅਸੀਂ ਇਹ ਧਰਨਾ ਦੇ ਰਹੇ ਹਾਂ। ਔਰ ਮੈਂ ਦੱਸਣਾ ਚਾਹੂੰਗਾ ਕਿ ਭਗਵੰਤ ਮਾਨ ਸਾਡੇ ਆਨਰੇਬਲ ਸੀਐਮ ਸਾਹਿਬ ਨੇ ਪਿੱਛੇ ਵੀਹ ਸੌ ਬਾਈ ਦੇ ਵਿੱਚ ਪੰਜ ਸਤੰਬਰ ਨੂੰ ਟੀਚਰ ਡੇ ਤੇ ਅਨਾਉਂਸ ਕੀਤਾ ਸੀਗਾ ਕਿ ਇਹਨਾਂ ਨੂੰ ਸੈਵਨਥ ਪੇ ਕਮਿਸ਼ਨ ਹੈ ਜਿਹੜਾ ਦਿੱਤਾ ਜਾਂਦਾ ਆ। ਉਹਦੀ ਨੋਟੀਫਿਕੇਸ਼ਨ ਅਕਤੂਬਰ ਦੇ ਵਿੱਚ ਹੋ ਗਈ ਸੀ ਵੀਹ ਸੌ ਬਾਈ ਚ, ਲੇਕਿਨ ਅੱਜ ਵੀਹ ਸੌ ਚੌਵੀ ਆ ਗਿਆ, ਦੋ ਸਾਲ ਲੰਘ ਗਏ ਆ, ਹਜੇ ਵੀ ਉਹ ਸੈਵਨਥ ਪੇ ਕਮਿਸ਼ਨ ਇੰਪਲੀਮੈਂਟੇਸ਼ਨ ਨਹੀਂ ਹੋਈ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜਾ ਸੈਵਨਥ ਪੇ ਕਮਿਸ਼ਨ ਹੈ, ਇਹ ਇਹਨਾਂ ਕਾਲਜਾਂ ਦੇ ਵਿੱਚ ਇੰਪਲੀਮੈਂਟ ਕੀਤਾ ਜਾਵੇ। ਅੱਗੇ ਅੱਠਵਾਂ ਪੇ ਕਮਿਸ਼ਨ ਵੀਹ ਸੌ ਛੱਬੀ ਚ ਆਉਣ ਵਾਲਾ ਹੈ। ਸਾਰੇ ਹਿੰਦੁਸਤਾਨ 'ਚ, ਸਾਰੇ ਸਟੇਟਾਂ 'ਚ ਸੈਵਨਥ ਪੇ ਕਮਿਸ਼ਨ ਲੱਗ ਚੁੱਕਾ ਹੈ। ਕੇਵਲ ਇੱਕ ਪੰਜਾਬ ਸਟੇਟ ਅਜਿਹੀ ਹੈ ਜਿਹਦੇ 'ਚ ਹਜੇ ਇਹਨਾਂ ਏਡਡ ਕਾਲਜਾਂ ਨੂੰ ਇਹ ਸੈਵਨਥ ਪੇ ਕਮਿਸ਼ਨ ਨਹੀਂ ਮਿਲਿਆ। ਸਾਡੀ ਇਹ ਪੁਰਜੋਰ ਡਿਮਾਂਡ ਹੈ। ਇਸ ਦੇ ਨਾਲ ਸਾਡੀਆਂ ਹੋਰ ਕੁਝ ਪੈਂਡਿੰਗ ਡਿਮਾਂਡ ਚੱਲ ਰਹੀਆਂ ਸਰਕਾਰ ਨਾਲ, ਜਿਹਦੇ ਵਿੱਚ ਚਾਈਲਡ ਕੇਅਰ ਲੀਵ ਹੈ, ਜਿਹੜੀ ਲੇਡੀਜ਼ ਨੂੰ ਦਿੱਤੀ ਜਾਂਦੀ ਬੱਚੇ ਪਾਲਣ ਵਾਸਤੇ, ਸੈਂਟਰ ਗਵਰਨਮੈਂਟ ਦੀ ਪਾਲਿਸੀ ਹੈ, ਸਾਰੇ ਸਟੇਟ EMPLOYEE ਨੂੰ ਮਿਲਦੀ ਆ, ਪੰਜਾਬ ਦੇ ਏਡਡ ਕਾਲਜਾਂ 'ਚ ਨਹੀਂ ਮਿਲਦੀ। ਰਿਫਰੈਸ਼ਰ ਕੋਰਸ ਦਾ ਜਿਹੜੀ ਰਿਲੈਕਸੇਸ਼ਨ ਹੈ, ਉਹ ਸਾਡੇ ਟੀਚਰ ਕੋਰਟ ਚੋਂ ਜਿੱਤ ਚੁੱਕੇ ਆ, ਫਿਰ ਵੀ ਸਰਕਾਰ ਰਿਲੈਕਸੇਸ਼ਨ ਦੇਣ ਨੂੰ ਤਿਆਰ ਨਹੀਂ ਹੈ। ਜਿਹੜੀ ਪਚੱਤਰ ਪੱਚੀ ਦੀ ਪਾਲਿਸੀ ਸਰਕਾਰ ਨੇ ਨਵੀਂ ਬਣਾਈ ਆ, ਇਹ ਇਹਨਾਂ ਕਾਲਜਾਂ ਨੂੰ ਮਾਰਨ ਦੀ ਪਾਲਿਸੀ ਹੈ। ਅਸੀਂ ਕਹਿੰਦੇ ਕਿ ਇਹਨੂੰ ਪਚਾਨਵੇਂ ਪਰਸੈਂਟ ਕੀਤਾ ਜਾਵੇ। ਜਿਹੜੀਆਂ ਪੋਸਟਾਂ ਇਹਨਾਂ ਕਾਲਜਾਂ 'ਚ ਖਾਲੀ ਹੋਈਆਂ ਨੇ, ਉਹ ਤੁਸੀਂ ਹਿਸਾਬ ਲਾ ਲਓ ਵੀ ਉੱਨੀ ਸੌ ਇੱਕੀ 'ਚ ਪੋਸਟਾਂ, ਉੱਨੀ ਸੌ ਇਕਿਆਸੀ 'ਚ ਪੋਸਟਾਂ ਦਿੱਤੀਆਂ ਸਰਕਾਰ ਨੇ। ਉਸ ਤੋਂ ਬਾਅਦ ਇੰਨੀਆਂ ਚੇਂਜਸ ਆ ਗਈਆਂ, ਸਰਕਾਰ ਨੇ ਕੋਈ ਵੀ ਪਾਲਿਸੀ ਨੂੰ ਰਿਵਾਈਜ਼ ਹੀ ਨਹੀਂ ਕੀਤਾ। ਅਸੀਂ ਚਾਹੁੰਦੇ ਆ ਵੀ ਨਵੇਂ ਨਵੇਂ ਕੋਰਸ ਖੁੱਲ ਗਏ ਆ, ਜਿਹੜੇ ਨਵੇਂ ਕੋਰਸ ਖੁੱਲੇ ਆ ਉਹਨਾਂ ਵਾਸਤੇ ਸਾਨੂੰ ਨਵੀਆਂ ਏਡਡ ਪੋਸਟਾਂ ਦਿੱਤੀਆਂ ਜਾਣ, ਨਹੀਂ ਤਾਂ ਜਿੰਨੀਆਂ ਪੋਸਟਾਂ ਹੁਣ ਤੱਕ ਖਾਲੀ ਪਈਆਂ ਕਾਲਜਾਂ ਦੇ ਵਿੱਚ, ਉਹ ਕਾਲਜਾਂ ਨੂੰ ਭਰਨ ਦੀ ਇਜਾਜ਼ਤ ਦੇ ਦਿੱਤੀ ਜਾਵੇ। ਕਾਲਜ ਆਪਣੀ ਮਰਜ਼ੀ ਨਾਲ ਜਿਹੜੀ ਵੀ ਪੋਸਟ ਉਹਨਾਂ ਨੂੰ ਚਾਹੀਦੀ ਹੈ, ਉਹਨੂੰ ਭਰ ਸਕਣ। ਇਹਦੇ ਨਾਲ ਕਾਲਜ ਦੇ ਜਿਹੜੇ ਇੱਕ ਸੌ ਪੰਜਾਬ ਦੇ ਜਿਹੜੇ ਇੱਕ ਸੌ ਛੱਤੀ ਏਡਡ ਕਾਲਜਸ ਆ, ਇਹ ਬਚੇ ਰਹਿਣਗੇ। ਇਹ ਅੱਸੀ ਪਰਸੈਂਟ ਸਟੂਡੈਂਟ ਨੂੰ ਐਜੂਕੇਸ਼ਨ ਦੇ ਰਹੇ ਆ, ਕਿਉਂਕਿ ਪੰਜਾਬ ਦੇ ਵਿੱਚ ਸਰਕਾਰੀ ਕਾਲਜ ਬਹੁਤ ਘੱਟ ਹੈਗੇ ਆ। ਸਰਕਾਰੀ ਕਾਲਜਾਂ ਦੇ ਵਿੱਚੋਂ ਮਤਲਬ ਅੱਸੀ ਪਰਸੈਂਟ ਇਹੋ ਜਿਹੇ ਕਾਲਜ ਆ ਜਿਨ੍ਹਾਂ 'ਚ ਟੀਚਰ ਹੀ ਬਹੁਤ ਘੱਟ ਆ। ਇੱਕ ਇੱਕ ਟੀਚਰ ਆ, ਇੱਕ ਇੱਕ ਪ੍ਰਿੰਸੀਪਲ ਨੂੰ ਅੱਠ ਅੱਠ ਕਾਲਜ ਮਿਲੇ ਹੋਏ ਆ ਸਰਕਾਰ ਦੇ ਵਿੱਚ। ਉਹਨਾਂ ਦੀ ਕੰਟਰੀਬਿਊਸ਼ਨ ਬਹੁਤ ਘੱਟ ਹੈ, ਏਡਡ ਕਾਲਜਾਂ ਦੀ ਕੰਟਰੀਬਿਊਸ਼ਨ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਏਡਡ ਕਾਲਜਾਂ ਦੀ ਬਾਂਹ ਫੜਨ, ਇਹਨਾਂ ਦੀ ਗ੍ਰਾਂਟ ਰੈਗੂਲਰਾਈਜ਼ ਕਰਨ, ਇਹਨਾਂ ਦੀਆਂ ਬਣਦੀਆਂ ਪੋਸਟਾਂ ਇਹਨਾਂ ਨੂੰ ਦੇਣ, ਤਾਂ ਕਿ ਇਹਨਾਂ ਕਾਲਜਾਂ ਦੇ ਵਿੱਚ ਬੱਚੇ ਆ ਜਿਹੜੀ ਉਹ ਸਸਤੀ ਅਤੇ ਵਧੀਆ ਐਜੂਕੇਸ਼ਨ ਲੈ ਸਕਣ। ਅਸੀਂ ਇਸ ਪਲੇਟਫਾਰਮ ਤੋਂ ਤੁਹਾਡੇ ਰਾਹੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਜੀ ਨਹੀਂ ਕਰਦਾ ਅਸੀਂ ਦਰੀਆਂ ਤੇ ਆਈਏ, ਸਾਡੇ ਨਾਲ ਟੇਬਲ ਟਾਕ ਕਰੋ। ਤੁਸੀਂ ਐਜੂਕੇਸ਼ਨ ਮਿਨਿਸਟਰ ਦੀ ਜ਼ਿੰਮੇਵਾਰੀ ਲਓ ਜਾਂ ਸਾਨੂੰ ਪ੍ਰਾਇੋਰਟੀ ਬੇਸ ਤੇ ਇੱਕ ਮੀਟਿੰਗ ਦਿਓ ਜਿਹਦੇ 'ਚ ਅਸੀਂ ਆਪਣੀਆਂ ਸਾਰੀਆਂ ਡਿਮਾਂਡਸ ਰੱਖ ਸਕੀਏ। ਔਰ ਅਸੀਂ ਪ੍ਰੋਮਿਸ ਕਰਦੇ ਹਾਂ, ਜੇ ਸਾਡੀ ਕੋਈ ਡਿਮਾਂਡ ਜੈਨੂਅਨ ਨਾ ਹੋਵੇ, ਤੁਸੀਂ ਉਹਨੂੰ ਰਿਜੈਕਟ ਕਰ ਦਿਆ ਜੋ, ਅਸੀਂ ਤੁਹਾਡੇ ਕੋਲੇ ਉਹ ਡਿਮਾਂਡ ਲੈ ਕੇ ਦੁਬਾਰਾ ਨਹੀਂ ਆਵਾਂਗੇ। ਪਰ ਜਿਹੜੀਆਂ ਸਾਡੀਆਂ ਜੈਨੂਅਨ ਡਿਮਾਂਡਸ ਆ, ਉਹ ਜ਼ਰੂਰ ਮੰਨੋ। ਇਹ ਸਾਡੇ ਵਾਸਤੇ ਨਹੀਂ, ਇਹ ਪੰਜਾਬ ਦਾ ਭਵਿੱਖ ਬਣਾਉਣ ਵਾਸਤੇ ਆ, ਇਹ ਪੰਜਾਬ ਦਾ ਫਿਊਚਰ ਬਚਾਉਣ ਵਾਸਤੇ ਆ, ਇਹ ਪੰਜਾਬ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਆ। ਪੰਜਾਬ ਪਹਿਲਾਂ ਹੀ ਨਸ਼ਿਆਂ 'ਚ ਡੁੱਬਿਆ ਪਿਆ। ਜੇ ਬੱਚਿਆਂ ਨੂੰ ਇਹਨਾਂ ਕਾਲਜਾਂ ਦੇ ਵਿੱਚ ਜਾ ਕੇ ਐਜੂਕੇਸ਼ਨ ਪ੍ਰਾਪਤ ਕਰਨ ਦਾ ਮੌਕਾ ਨਾ ਮਿਲਿਆ, ਤਾਂ ਇਹ ਹੋਰ ਨਸ਼ਿਆਂ ਦੇ ਵਿੱਚ ਡੁੱਬਣਗੇ। ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੋਏਗਾ।
ਪ੍ਰੋਟੈਸਟ ਤੋਂ ਬਾਅਦ ਮੰਗ ਪੱਤਰ ਨੂੰ ਦੇਣਾ?
ਹਾਂ, ਪਰ ਅੱਜ ਅਸੀਂ ਪ੍ਰੋਟੈਸਟ ਤੋਂ ਬਾਅਦ ਸਾਰੇ ਡਿਸਟ੍ਰਿਕਟ ਹੈੱਡਕੁਆਟਰ ਤੇ ਡਿਪਟੀ ਕਮਿਸ਼ਨਰ ਸਾਹਿਬ ਹੋਰਾਂ ਦੇ ਰਾਹੀਂ ਇੱਕ ਮੰਗ ਪੱਤਰ ਆ ਜਿਹੜਾ ਸੀਐਮ ਸਾਹਿਬ ਦੇ ਨਾਮ ਤੇ ਦੇਵਾਂਗੇ, ਔਰ ਉਮੀਦ ਕਰਦੇ ਹਾਂ ਕਿ ਸੀਐਮ ਸਾਹਿਬ ਸਾਡੀ ਗੱਲ ਦੇ ਉੱਪਰ ਗੌਰ ਕਰਨਗੇ ਔਰ ਸਾਡਾ ਮਸਲਾ ਜਿਹੜਾ ਉਹ ਜਲਦੀ ਹੱਲ ਕਰਨਗੇ। ਸ਼ੁਕਰੀਆ।
ਹਾਂਜੀ ਸਰ, ਰਿਕਾਰਡਿੰਗ ਲਈ ਨਾਮ ਦੱਸ ਦਿਓ ਆਪਣਾ ਤੇ ਜਿਹੜਾ ਮੰਗ ਪੱਤਰ ਦਿੱਤਾ ਗਿਆ। ਥੱਲੇ ਥੱਲੇ
ਮੈਂ ਸੁਖਵਿੰਦਰ ਸਿੰਘ, ਸੁਪਰਡੈਂਟ ਗ੍ਰੇਡ ਵਨ, ਦਫ਼ਤਰ ਡਿਪਟੀ ਕੇ ਅੰਮ੍ਰਿਤਸਰ। ਮੈਨੂੰ ਹੁਕਮ ਹੋਇਆ ਸੀ ਕਿ ਪੰਜਾਬ ਕਾਲਜ ਜਿਹੜੇ ਹੈ ਟੀਚਰ ਯੂਨੀਅਨ, ਉਹਨਾਂ ਦੇ ਕੁਝ ਮੰਗਾਂ ਹੈਗੇ, ਉਹਨਾਂ ਦਾ ਮੈਮੋਰੰਡਮ ਲਿਆ ਜਾਵੇ। ਸੋ ਉਸ ਹੁਕਮਾਂ ਦੇ ਤਹਿਤ ਹੀ ਮੈਂ ਇਹ ਮੈਮੋਰੰਡਮ ਇਹਨਾਂ ਤੋਂ ਪ੍ਰਾਪਤ ਕਰ ਯਕੀਨ ਦਿਵਾਨਾ ਕਿ ਇਹ ਜਿਹੜਾ ਹੈ ਮੈਮੋਰੰਡਮ ਇਹਨਾਂ ਦੀਆਂ ਮੰਗਾਂ ਸੰਬੰਧੀ ਹੈ, ਉਹ ਮਾਨਯੋਗ ਡੀਸੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਸਰਕਾਰ ਨੂੰ ਭੇਜ ਦਿੱਤਾ ਜਾਵੇਗਾ। Thank you.
Property बेचने और खरीदने के लिए संपर्क करें फेयर डील प्रॉपर्टीज।